ਜਨਮ ਦਿਨ ਵਾਲੇ ਦਿਨ ਅਖਬਾਰਾਂ 'ਚ, ਮੈਗਜ਼ੀਨਾਂ 'ਚ ਸਾਡੇ ਫੈਮਿਲੀ ਵੱਲੋਂ ਵੀ, ਬਾਹਰ ਵੱਲੋਂ ਵੀ ਆਉਂਦੀਆਂ ਮੈਂ, ਮਤਲਬ ਆਰਟੀਕਲ ਛਪਦੇ ਨੇ ਤੇ ਉਹਨਾਂ ਦੀ ਯਾਦ ਇਸ ਤਰ੍ਹਾਂ ਹੀ ਅਸੀਂ ਮਨਾਉਂਦੇ ਹਾਂ, ਇੱਕ ਦੂਜੇ ਨੂੰ ਸਾਡੇ ਗ੍ਰੀਟਿੰਗਸ ਕਰਕੇ, ਭੈਣਾਂ ਭਰਾ ਬੱਚੇ ਸਾਰਿਆਂ ਦੇ ਇੱਕ ਦੂਜਿਆਂ ਨੂੰ। ਤੇ ਕਈਆਂ ਥਾਵਾਂ ਤੇ ਸਮਾਗਮ ਹੁੰਦੇ ਆ, ਉਹ ਸਾਨੂੰ ਸਾਡੀ ਕਈ ਨੌਲੇਜ ਤੋਂ ਬਿਨਾਂ ਵੀ ਹੁੰਦੇ ਆ ਬੜੇ ਸਮਾਗਮ, ਸਾਹਿਤ ਸਭਾਵਾਂ ਕਰਦੀਆਂ, ਹੋਰ ਕਰਦੀਆਂ ਵਾ। ਤੇ ਜਿਹੜਾ ਕੋਈ ਵੱਡਾ ਸਮਾਗਮ ਹੁੰਦਾ ਕਿ ਪਿੱਛੇ ਯੂਨੀਵਰਸਿਟੀ 'ਚ ਇੱਕ ਵਾਰੀ ਸੈਮੀਨਾਰਸ ਹੋਏ ਸੀ, ਉੱਥੇ ਫਿਰ ਅਸੀਂ ਸਾਰੇ ਸ਼ਿਰਕਤ ਕਰਦੇ ਹਾਂ, ਜਿੰਨੇ ਈਜ਼ੀਲੀ ਹੋ ਸਕਦੇ ਜਿਹੜੇ ਏਰੀਆ ਵਿੱਚ ਹੋਵੇ। ਸਰਦਾਰ ਗੁਰਬਖਸ਼ ਸਿੰਘ ਪ੍ਰੀਤ ਲੜੀ ਤੇ ਸਾਡੀ ਫੈਮਿਲੀ ਨੇ ਰਲ ਕੇ ਇੱਕ ਫਾਊਂਡੇਸ਼ਨ ਬਣਾਈ ਆ ਪ੍ਰੀਤਨਗਰ ਵਿੱਚ ਉਹਨਾਂ ਦੀ ਯਾਦ ਇਕੱਠਿਆਂ, ਗੁਰਬਖਸ਼ ਸਿੰਘ Nanak Singh ਫਾਊਂਡੇਸ਼ਨ। ਹਾਂ, ਉਹਦੇ ਵਿੱਚ ਸਾਨੂੰ ਬੜਿਆਂ ਬਾਹਰੋਂ ਵੀ ਸਾਨੂੰ ਇਮਦਾਦ ਆਈ ਹੈ, ਕੁਝ ਐਮਪੀਜ਼ ਦੇ ਕੋਟੇ ਚੋਂ ਅਸੀਂ ਲੈ ਕੇ ਉੱਥੇ ਬਹੁਤ ਖੂਬਸੂਰਤ ਇੱਕ ਆਡੀਟੋਰੀਅਮ ਬਣਾਇਆ ਹੋਇਆ, ਇੱਕ ਲਾਇਬ੍ਰੇਰੀ ਬਣਾਈ ਹੈ, ਇੱਕ ਓਪਨ ਏਅਰ ਥੀਏਟਰ ਬਣਾਇਆ, ਜਿੱਥੇ ਹਰ ਮਹੀਨੇ ਅਸੀਂ ਉੱਥੇ ਡਰਾਮੇ ਕਰਦੇ ਹਾਂ।